ਲੱਗ ਰਿਹਾ ਵੀਜ਼ਾ ਆਊਗਾ? ਵਿਸ਼ਵਾਸ ਲਈ ਜ਼ੋਰਦਾਰ ਤਾੜੀਆਂ ਪਲੀਜ਼।
ਅੱਜ ਫਿਰ ਅਸੀਂ ਯੂਕੇ ਦੇ ਔਰ CYPRUS ਦੇ ਵੀਜ਼ਾ ਲੈ ਕੇ ਆਏ ਹਾਂ ਔਰ ਰੈਗੂਲਰ ਤੁਹਾਨੂੰ ਬਹੁਤ ਸਾਰੇ ਵੀਜ਼ਾ ਦਿਖਾ ਰਹੇ ਹਾਂ। ਤੁਹਾਨੂੰ ਮੈਂ ਸਪੈਸ਼ਲੀ ਇੱਕ ਦੋ ਚੀਜ਼ਾਂ ਦੱਸਣਾ ਚਾਹਾਂਗਾ। ਮਾਰਕੀਟ ਦੇ ਵਿੱਚ ਬਹੁਤ ਕੰਸਲਟੈਂਟ ਨੇ ਜਿਹੜੇ ਕਿ ਯੂਕੇ ਨੂੰ ਪ੍ਰਮੋਟ ਕਰ ਰਹੇ ਨੇ ਔਰ ਸਭ ਦੇ ਵੀਜ਼ਾ ਆ ਰਹੇ ਨੇ। ਮੈਂ ਨਹੀਂ ਕਹਿ ਰਿਹਾ ਕਿ ਸਿਰਫ Sai Overseas ਤੋਂ ਅਪਲਾਈ ਕਰੋਗੇ ਤਾਂ ਹੀ Sai Overseas ਹੀ ਤੁਹਾਨੂੰ ਵੀਜ਼ਾ ਲੈ ਕੇ ਦੇ ਰਹੀ ਹੈ, ਲੇਕਿਨ ਇੱਕ ਦੋ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ, ਜੋ ਮੈਨੂੰ Clients ਆ ਕੇ ਕਹਿ ਰਹੇ ਨੇ ਕਿ ਮਾਰਕੀਟ ਵਿੱਚ ਕੁਝ ਕੰਸਲਟੈਂਟ ਇਹ ਕਹਿੰਦੇ ਨੇ ਕਿ ਸਾਡੇ ਐਮਬੈਸੀ ਸੈਟਿੰਗ ਹੈ, ਸਾਡੇ ਹੀ 100% ਵੀਜ਼ਾ ਆਉਂਦੇ ਨੇ ਔਰ ਤੁਹਾਡੇ ਕੋਲ ਪ੍ਰੋਸੈਸਿੰਗ ਫੀਸ ਲੈਂਦੇ ਨੇ 2 ਤੋਂ 3 ਲੱਖ ਰੁਪਏ। ਐਸਾ ਕੁਝ ਨਹੀਂ ਹੁੰਦਾ। ਤੁਸੀਂ ਜਿੱਥੋਂ ਵੀ ਅਪਲਾਈ ਕਰਨਾ, ਸਿਰਫ ਇਹ ਚੀਜ਼ ਧਿਆਨ ਰੱਖਿਆ ਕਰੋ ਕਿ ਉਸ ਕੰਸਲਟੈਂਟ ਦੇ ਟਾਈ ਅਪ ਉਸ ਯੂਨੀਵਰਸਿਟੀ ਦੇ ਨਾਲ ਡਾਇਰੈਕਟ ਹੈ ਜਾਂ ਨਹੀਂ ਹੈ। ਉਹ ਸਪੈਸ਼ਲੀ ਅਗਰ ਮੈਂ ਹੁਣ ਕਰੰਟ ਸਿਨੈਰੀਓ ਦੀ ਗੱਲ ਕਰਾਂ ਤਾਂ ਹੁਣ ਐਮਬੈਸੀ ਇੰਟਰਵਿਊ ਲੈਣਾ ਸਟਾਰਟ ਹੋ ਚੁੱਕੀ ਹੈ, ਜੋ ਸਾਡੇ ਵੀ ਬੱਚਿਆਂ ਦੇ, ਕਈ ਬੱਚਿਆਂ ਦੀ ਇੰਟਰਵਿਊ ਕਾਲ ਆਈ ਹੈ ਐਮਬੈਸੀ ਵੱਲੋਂ। ਉਸ ਕੰਪਨੀ ਤੋਂ ਅਪਲਾਈ ਕਰੋ ਜਿਹੜੀ ਕੰਪਨੀ ਕੋਲ ਪ੍ਰੋਪਰ ਇੰਟਰਵਿਊ ਦਾ ਡਿਪਾਰਟਮੈਂਟ ਹੈ ਔਰ ਕਾਫੀ ਸਾਲਾਂ ਦਾ, ਕਾਫੀ ਟਾਈਮ ਦਾ ਜਿਹਨਾਂ ਕੋਲ ਐਕਸਪੀਰੀਅੰਸ ਹੈ, ਉਹੀ ਤੁਹਾਡੇ ਵੀਜ਼ਾ ਅਪਰੂਵ ਕਰਵਾ ਕੇ ਦੇ ਪਾਣਗੇ। ਅਦਰਵਾਈਜ਼ ਕਿਸੇ ਨਵੇਂ ਕੰਸਲਟੈਂਟ ਕੋਲ ਜਾਓਗੇ, ਹੁਣ ਉਹ ਟਾਈਮ ਨਹੀਂ ਹੈ ਕਿਉਂਕਿ ਐਮਬੈਸੀ ਸਟ੍ਰਿਕਟ ਹੋ ਚੁੱਕੀ ਹੈ ਔਰ ਆਉਣ ਵਾਲੇ ਟਾਈਮ ਦੇ ਤੁਸੀਂ ਦੇਖ ਰਹੇ ਹੋ ਹਰ ਇੱਕ ਕੰਟਰੀ ਦੀ ਐਮਬੈਸੀ ਸਟ੍ਰਿਕਟ ਹੋ ਰਹੀ ਹੈ ਔਰ ਤੁਹਾਨੂੰ ਅਪਲਾਈ ਕਰਨਾ ਚਾਹੀਦਾ ਉਸ ਕੰਪਨੀ ਦੇ ਕੋਲ ਜਾ ਕੇ ਜਿਹਨਾਂ ਕੋਲ ਬਹੁਤ ਸਾਲਾਂ ਦਾ ਐਕਸਪੀਰੀਅੰਸ ਹੋਵੇ, ਉਹ ਜਿਹੜੇ ਤੁਹਾਡੇ ਕੋਲ ਪ੍ਰੋਸੈਸਿੰਗ ਫੀਸ ਬਿਲਕੁਲ ਜੈਨੂਇਨ ਚਾਰਜ ਕਰਨ। ਸੋ ਮੈਂ ਵਨ ਬਾਈ ਵਨ ਸਾਰਿਆਂ ਨੂੰ ਵੀਜ਼ਾ ਹੈਂਡਓਵਰ ਕਰਦਾ ਔਰ ਸਾਰਿਆਂ ਨੂੰ ਆਪਣੇ ਵੱਲੋਂ ਬੈਸਟ ਵਿਸ਼ਿਜ਼ ਦਿੰਦਾ ਕਿ ਤੁਹਾਡੇ ਕੋਲ ਇੱਕ ਟਾਈਮ, ਤੁਹਾਨੂੰ ਇੱਕ ਪਲੇਟਫਾਰਮ ਮਿਲਿਆ ਜਿੱਥੇ ਤੁਸੀਂ ਸਟਰਗਲ ਕਰਕੇ ਆਪਣੀ ਲਾਈਫ।